ਅਨਮੋਲ ਗਗਨ ਮਾਨ ਨੇ ਵਿਧਾਨ ਸਭਾ ਦੇ ਵਿੱਚ ਜਿਹੜਾ ਹੈ ਹਰਿਆਣਾ ਦੇ ਜਿਹੜਾ ਹੈ ਚੰਡੀਗੜ੍ਹ ਦੀ ਜ਼ਮੀਨ ਦੇਣ ਦੇ ਫੈਸਲੇ ਤੇ ਇਤਰਾਜ਼ ਪ੍ਰਗਟਾਇਆ ਹੈ। ਅਨਮੋਲ ਗਗਨ ਮਾਨ ਨੇ ਪੰਜਾਬ ਨੂੰ ਲੈ ਕੇ ਪਿਛਲੀਆਂ ਸਰਕਾਰਾਂ ਤੇ ਵੀ ਨਿਸ਼ਾਨਾ ਸਾਧਿਆ। ਅਨਮੋਲ ਗਗਨ ਮਾਨ ਨੇ ਚੰਡੀਗੜ੍ਹ ਤੇ ਪੰਜਾਬ ਦਾ ਹੱਕ ਜਤਾਇਆ ਹੈ। ਕੇਂਦਰ ਸਰਕਾਰ ਹਰਿਆਣਾ ਨੂੰ 10 ਏਕੜ ਜ਼ਮੀਨ ਦੇ ਰਹੀ ਹੈ, ਬਦਲੇ ਦੇ ਵਿੱਚ ਹਰਿਆਣਾ ਪੰਚਕੂਲਾ ਦੇ ਵਿੱਚ 12 ਏਕੜ ਜ਼ਮੀਨ ਦੇ ਰਿਹਾ।
ਕਿ ਹਰਿਆਣੇ ਨੂੰ ਸੈਂਟਰ ਸਰਕਾਰ ਚੰਡੀਗੜ੍ਹ ਵਿੱਚ 10 ਏਕੜ ਜ਼ਮੀਨ ਦੇ ਰਹੀ ਹੈ ਨਵੀਂ ਵਿਧਾਨ ਸਭਾ ਬਣਾਉਣ ਦੇ ਲਈ, ਜਿਹਦੇ ਬਦਲੇ ਹਰਿਆਣਾ ਚੰਡੀਗੜ੍ਹ ਨੂੰ 12 ਏਕੜ ਜ਼ਮੀਨ ਪੰਚਕੂਲਾ ਦੇ ਵਿੱਚ ਦੇ ਰਿਹਾ ਹੈ। ਇਹ ਸੈਂਟਰ ਸਰਕਾਰ ਦਾ, ਬੀਜੇਪੀ ਦੀ ਸਰਕਾਰ ਦਾ ਜਿਹੜਾ ਇਹ ਪੰਜਾਬ ਦੇ ਨਾਲ ਗੁੱਸਾ ਹੈ ਜਾਂ ਪੰਜਾਬ ਦੇ ਨਾਲ ਉਹਨਾਂ ਦਾ ਸਮੇਂ-ਸਮੇਂ ਦੀਆਂ ਸਰਕਾਰਾਂ ਦਾ, 58 ਸਾਲ ਹੋ ਗਏ, 1966 ਦੇ ਵਿੱਚ ਪੰਜਾਬ ਤੇ ਹਰਿਆਣਾ ਅਲੱਗ ਹੋਏ ਸੀ। ਟੈਂਪਰੇਰੀ ਪੀਰੀਅਡ ਦੇ ਲਈ ਯੂਟੀ ਬਣਾਇਆ ਗਿਆ ਚੰਡੀਗੜ੍ਹ ਨੂੰ ਕਿ ਕੁਝ ਸਮੇਂ ਦੇ ਲਈ ਹਰਿਆਣਾ ਦੀ ਸਾਂਝੀ ਰਾਜਧਾਨੀ ਪੰਜਾਬ ਨਾਲ ਰਵੇਗੀ ਚੰਡੀਗੜ੍ਹ, ਤੇ ਬਾਅਦ ਵਿੱਚ ਜਿਹੜਾ ਚੰਡੀਗੜ੍ਹ ਆ ਉਹ ਪੰਜਾਬ ਨੂੰ ਸੌਂਪ ਦਿੱਤਾ ਜਾਵੇਗਾ, ਕਿਉਂਕਿ ਖਰੜ ਦੇ 22 ਪਿੰਡਾਂ ਉੱਪਰ ਚੰਡੀਗੜ੍ਹ ਨੂੰ ਬਣਾਇਆ ਗਿਆ ਹੈ। ਤੇ ਅੱਜ 58 ਸਾਲ ਹੋ ਗਏ ਹੈ, ਪਰ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਪੰਜਾਬ ਬਾਰੇ ਸੋਚਿਆ ਨਹੀਂ। ਸੋਚਣਾ ਤਾਂ ਦੂਰ ਦੀ ਗੱਲ ਹੈ, ਵਿੱਚ ਕਿਤੇ ਨਾ ਕਿਤੇ ਕੋਈ ਇਨੀਸ਼ੀਏਟਿਵ ਉੱਠੇ ਨੇ, ਪਰ ਉਹਨੂੰ ਦੇਖੋ ਮਲਟੀਪਲ ਟਾਈਮਸ ਇਹ ਹੋਇਆ ਕਿ ਪੰਜਾਬ ਰਾਜਧਾਨੀ ਨਹੀਂ ਮਿਲੀ ਸਾਨੂੰ, ਸਾਡਾ ਚੰਡੀਗੜ੍ਹ ਸਾਂਝਾ ਹੀ ਰਿਹਾ, ਯੂਟੀ ਬਣੀ ਰਹੀ। ਇਹ ਵੀ ਹੋਇਆ 14 ਤੋਂ 17 ਤੱਕ ਕਿ ਇੱਥੇ ਭਾਈਵਾਲਤਾ ਦੀ ਬੀਜੇਪੀ ਤੇ ਅਕਾਲੀ ਦਲ ਦੀ ਸੀ, ਹਰਿਆਣਾ ਵੀ ਬੀਜੇਪੀ ਸੀ, ਸੈਂਟਰ ਵੀ ਬੀਜੇਪੀ ਸੀ। ਫਿਰ ਵੀ ਇਹ ਹੋਇਆ ਕਿ ਇਹਦੇ ਉੱਤੇ ਕੋਈ ਮੁੱਦੇ ਤੇ ਕਿਸੇ ਨੇ ਆਵਾਜ਼ ਨਹੀਂ ਚੱਕੀ ਕਿ ਚੰਡੀਗੜ੍ਹ ਪੰਜਾਬ ਦੀ ਜ਼ਮੀਨ ਹੈ, ਚੰਡੀਗੜ੍ਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਗਿਆ। ਤੇ ਜਦੋਂ ਤੁਹਾਡੀ ਗੱਲ ਹੀ ਇਹ ਹੋਈ ਸੀ ਕਿ ਟੈਂਪਰੇਰੀ ਪੀਰੀਅਡ ਲਈ, ਜਿਵੇਂ ਤੁਸੀਂ ਸਾਰੇ ਜਣੇ ਜਾਣਦੇ ਹੋ ਕਿ 2014 ਚ ਆਂਧਰਾ ਪ੍ਰਦੇਸ਼ ਤੋਂ ਤੇਲੰਗਾਨਾ ਅਲੱਗ ਹੋਇਆ, ਤਾਂ ਤੇਲੰਗਾਨਾ ਲਈ ਇਹ ਫੈਸਲਾ ਲਿਆ ਗਿਆ ਕਿ ਹੈਦਰਾਬਾਦ ਨੂੰ ਤੇਲੰਗਾਨਾ ਨੂੰ ਦੇ ਦਿੱਤਾ ਜਾਊਗਾ ਤੇ ਅਮਰਾਵਤੀ ਨਾਮ ਦੀ ਜਿਹੜੀ ਨਵੀਂ ਰਾਜਧਾਨੀ ਹੈ ਉਹ ਆਂਧਰਾ ਪ੍ਰਦੇਸ਼ ਨੂੰ ਦੇ ਦਿੱਤੀ ਜਾਊਗੀ।
ਇਸੇ ਸਾਲ ਦੇ ਵਿੱਚ 15,000 ਕਰੋੜ ਰੁਪਇਆ ਅਮਰਾਵਤੀ ਨੂੰ ਰਾਜਧਾਨੀ ਬਣਾਉਣ ਲਈ ਮੋਦੀ ਸਾਹਿਬ ਨੇ ਆਂਧਰਾ ਪ੍ਰਦੇਸ਼ ਨੂੰ ਦਿੱਤਾ ਹੈ ਤੇ 50,000 ਕਰੋੜ ਦੀ ਕਮਿਟਮੈਂਟ ਅਗਲੇ 10 ਸਾਲਾਂ ਦੇ ਵਿੱਚ। ਜੇ ਤੁਸੀਂ 2014 ਤੋਂ ਲੈ ਕੇ ਹੁਣ ਤੱਕ ਕੁਝ ਸਾਲਾਂ ਦੇ ਵਿੱਚ ਆਂਧਰਾ ਪ੍ਰਦੇਸ਼ ਨੂੰ 10,000 ਕਰੋੜ ਰੁਪਇਆ ਤੇ 40 50 45 50 ਹਜ਼ਾਰ ਕਰੋੜ ਦੀ ਕਮਿਟਮੈਂਟ ਕਰ ਸਕਦੇ ਹੋ ਤੇ 58 ਸਾਲ ਹੋ ਗਏ, ਪੰਜਾਬ ਦੀ ਨਾਲ ਕੀਤੀ ਕਮਿਟਮੈਂਟ ਕਿੱਧਰ ਗਈ ਕਿ ਜਿਹੜੀ ਤੁਸੀਂ ਕਿਹਾ ਸੀ ਕਿ ਚੰਡੀਗੜ੍ਹ ਪੰਜਾਬ ਦਾ ਰਹੇਗਾ? ਬਲਕਿ ਤੁਸੀਂ ਤਾਂ ਇੱਕ ਹੁਣ ਨਵਾਂ ਫੈਸਲਾ ਲੈ ਲਿਆ ਕਿ ਜਦੋਂ 10 ਏਕੜ ਉੱਤੇ ਹਰਿਆਣੇ ਦੀ ਨਵੀਂ ਵਿਧਾਨ ਸਭਾ ਬਣੀ ਗਈ, ਫਿਰ ਤਾਂ ਪੱਕਾ ਅਧਿਕਾਰ ਹਰਿਆਣੇ ਦਾ ਚੰਡੀਗੜ੍ਹ ਤੇ ਹੋ ਜਾਂਦਾ ਹੈ। ਨੰਬਰ 2 ਉੱਪਰ ਹਰਿਆਣੇ ਦੇ ਲੋਕਾਂ ਨੂੰ ਵੀ ਚੰਡੀਗੜ੍ਹ ਆਉਣਾ ਸੌਖਾ ਨਹੀਂ ਆ, ਬਹੁਤ ਦੂਰ ਪੈਂਦਾ। ਕਰਨਾਲ ਦੇ ਲਾਗੇ ਤਾਗੇ ਕੋਈ ਨਾ ਕੋਈ ਰਾਜਧਾਨੀ ਹਰਿਆਣੇ ਦੇ ਲੋਕਾਂ ਲਈ ਬਣਾਈ ਜਾ ਸਕਦੀ ਹੈ। ਤੇ ਇਹ ਜਿਹੜਾ ਪੰਜਾਬ ਦੇ ਹੱਕਾਂ ਤੇ ਡਾਕਾ ਹੈ, ਅਸੀਂ ਜੁਡੀਸ਼ਰੀ ਕੋਲ ਕੋਰਟ 'ਚ ਜਾਵਾਂਗੇ। ਅਸੀਂ aam admi party ਦੀ ਸਰਕਾਰ ਧਰਨੇ ਦੇਣੇ ਪਏ ਜੋ।